ਹਰ ਹਰ
ਪ੍ਰਸ਼ਾਦ ਲੈ ਲਓ ਜੀ।
ਸ਼ਿਵਰਾਤਰੀ ਦੇ ਮੌਕੇ ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਉੱਥੇ ਹੀ ਸ਼ਿਵ ਸ਼ੰਕਰ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ, ਸਾਡੇ ਸਾਰੇ ਹੀ ਸ਼ਹਿਰ ਵਾਸੀਆਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਿਓ, ਤੰਦਰੁਸਤੀ ਬਖਸ਼ਿਓ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਓ ਤੇ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਬਖਸ਼ਿਓ। ਹਰ ਹਰ ਮਹਾਦੇਵ।
ਜੈ ਦੇਵੋ ਕੇ ਦੇਵ ਮਹਾਦੇਵ ਆਦਿ ਦੇਵ ਭੋਲੇ ਸ਼ੰਕਰ ਦੀ ਮਹਾਸ਼ਿਵਰਾਤਰੀ ਤੇ ਯੁਵਾ ਵਿਕਾਸ ਮੋਰਚਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਭੋਲੇ ਸ਼ੰਕਰ ਜੀ ਨੂੰ ਅਸੀਂ, ਉਹ ਆਪਣੇ ਭਗਤਾਂ ਦਾ ਵੀ ਖਿਆਲ ਰੱਖਦੇ ਨੇ, ਕਿਰਪਾ ਬਣਾਈ ਰੱਖਦੇ ਨੇ ਤੇ ਪਾਪੀਆਂ ਦਾ ਵੀ ਨਾਸ਼ ਕਰਦੇ ਨੇ। ਔਰ ਭੋਲੇ ਸ਼ੰਕਰ ਜੀ ਨੂੰ ਅਸੀਂ ਇੱਕ ਉਹਨਾਂ ਦਾ ਛੋਟਾ ਜਿਹਾ ਜਾਪ ਕਰਕੇ ਹੀ ਪ੍ਰਸੰਨ ਕਰ ਸਕਦੇ ਹਾਂ, ਓਮ ਨਮः ਸ਼ਿਵਾਏ ਕਹਿ ਕੇ। ਯਾਨੀ ਕਿ ਭੋਲੇ ਸ਼ੰਕਰ ਜੀ ਇੰਨੀ ਅਪਾਰ ਕਿਰਪਾ ਆਪਣੇ ਭਗਤਾਂ ਤੇ ਕਰਦੇ ਆ ਇੱਕ ਛੋਟਾ ਜਿਹਾ ਜਾਪ ਕਰਕੇ। ਔਰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਜਿੱਦਾਂ ਅਸੀਂ ਮੰਦਰਾਂ ਨੂੰ ਸਾਫ਼ ਸੁਥਰਾ ਰੱਖਦੇ ਹਾਂ, ਉਸੇ ਤਰ੍ਹਾਂ ਪ੍ਰਮਾਤਮਾ ਨੇ, ਭਗਵਾਨ ਨੇ ਸਾਡੇ ਸਰੀਰ ਦੇ ਅੰਦਰ ਮਨ ਨੂੰ ਇੱਕ ਮੰਦਰ ਕਿਹਾ ਗਿਆ ਵਾ। ਤੇ ਜੇਕਰ ਅਸੀਂ ਆਪਣੇ ਮਨ ਦੇ ਵਿੱਚੋਂ ਮੈਲ, ਝੂਠ ਨੂੰ ਨਾ ਆਪਾਂ ਧੋਤਾ, ਨਾ ਸਾਫ਼ ਕੀਤਾ, ਤੇ ਮੇਰੇ ਖਿਆਲ ਨਾਲ ਆਪਾਂ ਈਸ਼ਵਰ ਦੀ ਪ੍ਰਾਪਤੀ ਨਹੀਂ ਕਰ ਸਕਦੇ ਹਾਂ। ਸੋ ਇਸ ਲਈ ਪਹਿਲਾਂ ਆਪਣੇ ਆਪ ਦੇ ਅੰਦਰ ਦੀ ਮੈਲ ਨੂੰ, ਹੰਕਾਰ ਨੂੰ, ਇਹ ਸਾਰਿਆਂ ਨੂੰ ਮਿਟਾਓ, ਕਿਉਂਕਿ ਧਰਮ, ਧੈਰਯ, ਨਿਆਂ, ਸਮਰਪਣ, ਗਿਆਨ, ਜੇ ਚੀਜ਼ਾਂ ਦਾ ਆਪਾਂ ਨੂੰ ਅਰਥ ਨਹੀਂ ਪਤਾ ਜਾਂ ਇਹਨਾਂ ਨੂੰ ਆਪਾਂ ਸਮਝ ਨਹੀਂ ਸਕੇ, ਤੇ ਮੇਰੇ ਖਿਆਲ ਦੇ ਨਾਲ ਆਪਾਂ ਇਨਸਾਨੀਅਤ ਨੂੰ ਨਹੀਂ ਸਮਝ ਸਕਦੇ ਹਾਂ। ਫਿਰ ਮੈਂ ਆਪਣੇ ਯੁਵਾ ਵਿਕਾਸ ਮੋਰਚਾ ਵੱਲੋਂ ਸਾਰੇ ਦੇਸ਼ ਵਿਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਓਮ ਨਮः ਸ਼ਿਵਾਏ।
ਓਮ ਕਰਪੂਰ ਗੌਰਮ ਕਰੁਣਾਵਤਾਰਮ ਸੰਸਾਰ ਸਾਰਮ ਭੁਜਗਿੰਦਹਾਰਮ ਸਦਾ ਵਸੰਤਮ ਹਿਰਦਿਹਾਰਵਿੰਦੇ ਭਵਮ ਭਵਾਮੀ ਸਹਿਤਮ ਨਮਾਮਿ। ਮੰਦਾਰ ਮਾਲਾ ਕਲਤਾਲਕਾय ਕਪਾਲ ਮਾਲਾ ਕਤਿਗੰਧਰਾय ਦਿਗੰਬਰਾय ਚ ਦਿਗੰਬਰਾय ਨਮः ਸ਼ਿਵਾय ਚ ਨਮः ਸ਼ਿਵਾय। ਅਖੰਡਾਨੰਦ ਬੋਧਾय ਸ਼ੁਭ ਸੰਤਾਪਹਰੇ ਦੇਵੀ ਸ੍ਰੀ ਸ਼ੰਕਰਾय ਨਮੋ ਨਮः। आज शिवरात्रि के शुभ पावन अवसर पर सहोता परिवार और इनके साथी मित्रों की कृपा से ये भंडारा हो रहा है, जिसकी मैं सारे को हार्दिक हार्दिक बधाई देता हूं। आप सबको मेरे तरफ से हार्दिक दिली दिली तमन्ना है कि आप सबको मेरी हार्दिक तमन्ना है कि आप सबको मेरा आशीर्वाद प्राप्त हो।
ਚਲੋ ਜੀ, ਆਓ ਜੀ ਅਸ਼ਵਨੀ ਭਾਜੀ।
ਓਮ ਨਮः ਸ਼ਿਵਾਏ। ਅੱਜ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਯੁਵਾ ਵਿਕਾਸ ਮੋਰਚਾ ਪੰਜਾਬ ਵੱਲੋਂ ਜਿਹੜਾ ਇੱਥੇ ਨਾਈਆਂ ਵਾਲੇ ਚੌਂਕ ਦੇ ਵਿੱਚ ਲੰਗਰ ਲਗਾਇਆ ਗਿਆ, ਜਿਸ ਦੇ ਵਿੱਚ ਸਾਡੇ ਪੰਡਤ ਜੀ ਰਾਮ ਪ੍ਰਕਾਸ਼ ਜੀ, ਸਾਡੇ ਐਮਸੀ ਸਾਹਿਬ, ਸਾਡੇ ਸਰਦਾਰ ਕਰਮਜੀਤ ਸਿੰਘ ਬਿੱਟੂ ਜੀ, ਅਸ਼ਵਨੀ ਸਹੋਤਾ ਜੀ ਔਰ ਸਾਰੀ ਸਮੁੱਚੀ ਟੀਮ, ਖਾਸ ਕਰ ਸਾਡੇ ਅਮਰਦੀਪ ਢੰਡਾ ਜੀ ਔਰ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਜਿਹੜਾ ਅੱਜ ਇੱਥੇ ਲੰਗਰ ਸੰਗਤ ਨੂੰ ਵਰਤਾਇਆ ਗਿਆ। ਔਰ ਖਾਸ ਕਰ ਮੈਂ ਸਾਰੇ ਹੀ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਔਰ ਸਾਡੇ ਪੰਜਾਬ 'ਚ, ਪੂਰੇ ਭਾਰਤ ਦੇ ਵਿੱਚ ਜਿਹੜੀ ਅੱਜ ਸ਼ਿਵਰਾਤਰੀ ਮਨਾਈ ਜਾ ਰਹੀ ਹੈ, ਮਹਾ ਸ਼ਿਵਰਾਤਰੀ, ਉਸ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਣਾ ਔਰ ਸ਼ਿਵਜੀ ਮਹਾਰਾਜ ਦੇ ਅੱਗੇ ਅਰਦਾਸ ਕਰਦਾ ਕਿ ਜਿਹੜੇ ਵੀ ਜਿੰਨਾ ਵੀ ਲੋਕਾਂ ਨੇ ਆਪਣੀਆਂ ਦੁਆਵਾਂ ਜਾਂ ਆਪਣੀਆਂ ਪ੍ਰਾਰਥਨਾ ਕੀਤੀਆਂ, ਉਹਨੂੰ ਪੂਰਨ ਤੌਰ ਤੇ ਸਫਲ ਕੀਤਾ ਜਾਏ। ਓਮ ਨਮः ਸ਼ਿਵਾਏ।
ਜੈ ਸ਼ਿਵ ਸ਼ੰਕਰ ਜੀ ਸਾਰਿਆਂ ਨੂੰ। ਅੱਜ ਸ਼ਿਵਰਾਤਰੀ ਦੇ ਪਾਵਨ ਅਵਸਰ ਦੇ ਉੱਤੇ, ਮੌਕੇ ਦੇ ਉੱਤੇ ਅੱਜ ਇੱਥੇ ਨਾਈਆਂ ਵਾਲੇ ਚੌਂਕ ਵਿਖੇ ਸਾਡੇ ਸੋਤਾ ਜੀ, ਅਨੂ ਸੋਤਾ ਜੀ, ਨਾਲ ਉਹਨਾਂ ਦੇ ਬ੍ਰਦਰ ਸੋਤਾ ਜੀ, ਸੋਤਾ ਬ੍ਰਦਰ, ਸਾਡੇ ਬਿੱਟੂ ਭਾਜੀ, ਸਾਡੇ ਕਰਮਜੀਤ ਬਿੱਟੂ ਜੀ ਔਰ ਪੰਡਤ ਜੀ ਔਰ ਸਾਡੇ ਹੋਰ ਸਹਿਯੋਗੀ, ਇਹਨਾਂ ਦੀ ਬਦੌਲਤ ਅੱਜ ਇੱਥੇ ਲੰਗਰ ਲਗਾਇਆ ਗਿਆ। ਸੋ ਪ੍ਰਭੂ ਸ਼ਿਵ ਸ਼ੰਕਰ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਗਈ ਆ ਕਿ ਹਮੇਸ਼ਾ ਸਾਰੇ ਸੰਸਾਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ, ਸੁੱਖ ਸ਼ਾਂਤੀਆਂ ਦੇਣ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ ਜੀ। ਔਰ ਅਸੀਂ ਵੀ ਇਹੀ ਅਰਦਾਸ ਅੱਜ ਇਹੀ ਕਰਦੇ ਹਾਂ ਮੱਥਾ ਟੇਕ ਕੇ ਸ਼ਿਵ ਸ਼ੰਕਰ ਭੋਲੇਨਾਥ ਜੀ ਦੇ ਮੋਹਰੇ ਵੀ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਿਓ ਜੀ। ਜੈ ਭੋਲੇ ਸ਼ੰਕਰ, ਜੈ ਸ਼ਿਵ।